ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋ ਇੱਧਰ ਕਿਤੇ ਪਿਆ ਹੋਣਾ, ਹੋਰ ਕੀ ਬਣਦਾ ਕਰਦਾ ਮੇਰੇ ਵੀਰੋ, ਇੱਧਰ ਹੀ ਪਿਆ ਹੋਣਾ। ਕਬੂਤਰ ਕਬੂਤਰ ਸੈੱਟ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰ। ਹਾਏ ਹਾਏ, ਖੜ ਦੇ, ਖੜ ਦੇ, ਰੁਕੋ, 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 ਰੁਕੋ। ਤਾਂ ਸਰੀਰ ਬਣਾਉਣੇ ਬਹੁਤ ਖਤਰ ਕਰਕੇ। ਦਮਣੀ ਦਾ ਡਿਸਟਰੋਇਰ ਵੀ ਆ ਗਿਆ, ਉਹ ਅੰਦਰ ਪੱਖਾ ਦੇਖੀ ਜਾਂਦਾ ਆਪਣਾ ਹਨਾ, ਕੀ ਪਤਾ ਠੀਕ ਕਰਦੇ ਉਹ। ਤੇ ਮਿਸਤਰੀ ਜੀ ਵੀ ਮੈਨੂੰ ਲੱਗਦਾ ਇੱਕ ਵਾਰੀ ਆ ਕੇ ਮੁੜ ਗਏ, ਪਤਾ ਨਹੀਂ ਹਜੇ ਆਉਣ ਵਾਲੇ ਆ ਹਨਾ, ਉਡੀਕੀ ਜਾਂਦੇ ਆ। ਤੇ ਫਿਲਹਾਲ ਕੋਈ ਮੀਂਹ ਮੂੰਹ ਨਹੀਂ ਪੈ ਰਿਹਾ, ਪਰ ਮੀਂਹ ਆ ਸਕਦਾ। ਸਾਨੂੰ ਆਇਆ ਉਦੋਂ ਪਹਿਲਾਂ ਜਿੰਨਾ ਕੰਮ ਨਿਬੜਦਾ ਸੀ ਓਨਾ ਨਿਬੇੜ ਗਏ, ਉਦੋਂ ਬਾਅਦ ਮੀਂਹ ਆ ਗਿਆ ਤਾਂ ਫਿਰ ਕੰਮ ਟੇਢਾ ਹੋ ਜਾਣਾ। ਇੱਥੇ ਹੈ ਨਹੀਂ ਪੇਚਕਸ ਹਰਾ ਜਿਹਾ, ਕਿੱਧਰ ਗਿਆ ਫਿਰ?
ਲਓ ਜੀ, ਲੱਗੇ ਪਏ ਆ ਕੰਮ ਕਰਨ। ਮਿਸਤਰੀ ਸਾਹਿਬ ਤਾਂ ਮਾਰਿਆ ਖੱਡਾ, ਠੀਕ ਹੈ, ਦੇਖ ਲਓ ਇਹ ਵੀ ਪੱਥਰ ਪਾਉਣ ਵਾਸਤੇ। ਤੇ ਦਮਣੀ ਨੇ ਕਰਤਾ ਮਸਾਲਾ ਰੈਡੀ ਤੇ ਬਸ ਪੱਥਰ ਚੜ੍ਹਾ ਕੇ ਛੱਤ ਦੀ ਤਿਆਰੀ ਹੈ ਸਾਡੀ। ਤੇ ਅੱਗੇ ਤਾਂ ਗਏ, ਇਹਦਾ ਤਾਂ ਐਂ ਬਾਲਾਂ ਐਂ ਮਾਰਨਾ ਇੱਕ ਹੱਥ ਨਾਲ ਚਲਾ ਕੇ ਤੇ ਸਿੱਧਾ ਪੱਥਰ ਉੱਤੇ ਐਂ ਟਿਕ ਜਾ ਕਰੂ, ਭੋਜਪੁਰੀ ਫਿਲਮ ਵਾਂਗੂ। ਹੈਂ? ਟੂਈ, ਠੀਕ ਹੈ। ਪੱਥਰ ਧਰ ਕੇ ਨਾਲ ਨਾਲ ਟੂਈ ਸੈੱਟ ਕਰਾਉਣ ਚੱਲ ਵੜਾਂਗੇ। ਬਾਕੀ ਬੰਦਿਆਂ ਨੂੰ ਫੋਨ ਕੀਤਾ ਇੱਕ ਦੋ ਨੂੰ, ਜੇ ਆਉਣਗੇ ਤਾਂ ਹਨਾ, ਤੇ ਫਿਰ ਸੌਖਾ ਹੋ ਜਾਣਾ। ਹੈਂ? ਬਸ ਸਹੀ ਹੈ ਫਿਰ ਤਾਂ। It's breakfast time ਮੇਰੇ ਵੀਰੋ। ਰੋਟੀ ਫੜਾਤੀ ਹੈ ਦਮਣੀ ਨੂੰ ਤੇ ਮਿਸਤਰੀ ਨੂੰ। ਬਸ ਹੁਣ ਇਹ ਤੋਂ ਬਾਅਦ ਲੈਵਲ ਲੂਵਲ ਦਿੱਤਾ ਕਰ ਸਾਰੇ ਕੰਮ ਦਾ ਤੇ ਬਸ ਪੱਥਰ ਧਰਨ ਦੀ ਤਿਆਰੀ ਹੈ। ਮੈਂ ਤਾਂ ਨਹੀਂ ਬੰਦਾ ਚੜ੍ਹਾ ਲਿਆ ਮੈਂ ਯਾਰ ਇੱਕ ਕਿੱਲਿਆਂ ਵਾਲੀ ਵਾਲਾ ਛੋਹਰ ਲੰਬਕੋਂ। ਉਹਨਾਂ ਨੇ ਮਲੋਟ ਜਾਣਾ ਸੀਗਾ ਤੇ ਉਹਨੂੰ ਕਹਿੰਦਾ ਲੰਬੀ ਤਾਰ ਜਾਂਦੇ ਅਸੀਂ ਤੇ ਲੰਬਕੋਂ ਲੈ ਚੜ੍ਹਾਏ ਕਹਿੰਦਾ, ਤੇ ਆਪਾਂ ਨੂੰ ਸੌਖਾ ਹੋ ਜਾਊਗਾ, ਠੀਕ ਹੈ ਕਿ ਨਹੀਂ? ਤੇ ਮੈਂ ਆ ਗਿਆ, ਠੀਕ ਹੈ, ਹੁਣ ਤੁਸੀਂ ਰੋਟੀ ਖਾਓ ਤੇ ਮੈਂ ਬੰਦਾ ਚੜ੍ਹਾ ਲਿਆ ਵਾਂ ਤੇ ਫੇਰ ਆ ਕੇ ਫਿਰ ਧਰਦੇ ਆ ਪੱਥਰ ਬਈ ਬਸ ਨਾ। ਤੇਰਾ ਛੋਹਰ ਚੱਕ ਲਿਆ ਕੇ ਆਪਾਂ ਲੰਬਕੋਂ ਚੱਲ ਗਏ ਛੇਤੀ ਛੇਤੀ। ਲਓ ਜੀ, ਚੱਲ ਪਿਆ ਘਰ ਨੂੰ, ਚੱਕ ਲਿਆ ਬੰਦਾ, ਹੈਲੋ ਕਰੋ ਕੈਮਰੇ 'ਚ। ਤੇ ਬਸ ਇਹਨੂੰ ਛੱਡ ਰਿਹਾ ਸੀ ਦੂਜਾ ਹਨਾ ਮਨਪ੍ਰੀਤ, ਤੇ ਉਹਨੇ ਗਾਂਹ ਜਾਣਾ ਸੀਗਾ। ਕਿੱਥੇ ਜਾਣਾ ਉਹਨੇ? ਮਲੋਟ ਜਾਣਾ ਉਹਨੇ। ਮੇਰੇ ਵਾਲੇ ਰੂਟਾਂ ਤੇ ਕਿੱਧਰ ਹੋ ਗਿਆ ਬਾਈ ਯਾਰ ਉਹ? ਉਹ ਇੱਧਰ ਨਾ ਆਇਆ ਕਰੋ ਤੁਸੀਂ, ਮੇਰਾ ਕੰਮ ਹੈ ਏਰੀਆ। ਤੇ ਉਹਨੇ ਮਲੋਟ ਜਾਣਾ ਸੀ, ਮੈਂ ਕਿਹਾ ਤੂੰ ਲੰਬੀ ਛੱਡ ਜਾ, ਲੰਬਕੋਂ ਆਪੇ ਚੱਕ ਲੂੰਗਾ। ਪਿੱਛੇ ਹੀ ਆਉਂਦਾ ਨਾ ਕਾਰ ਲਈ, ਉਹ ਆਉਂਦਾ ਪਿੱਛੇ ਸਾਡੇ, ਠੀਕ ਹੈ ਕਿ ਨਹੀਂ? ਤੇ ਬਸ ਚੱਲਦੇ ਆ ਲੰਬਕੋਂ ਪਿੰਡ, ਲਾ ਦਿੰਦੇ ਆ 2 ਮਿੰਟਾਂ 'ਚ ਹੀ। ਹਾਂਜੀ ਬਾਬਿਓ, ਇੱਕ ਬੰਦਾ ਰਹਿ ਗਿਆ ਸੀ ਸਾਡਾ, ਉਹਦੇ ਵਾਸਤੇ ਰੋਟੀ ਲੈ ਆਂਦੀ ਆਪਾਂ, ਠੀਕ ਹੈ। ਤੇ ਬਾਈ ਤੂੰ ਰੋਟੀ ਖਾ ਲੈ ਅੰਦਰ ਜਾ ਕੇ, ਇਹ ਮੈਂ ਹੈਗਾ ਇੱਥੇ, ਕੋਈ ਚੱਕਰ ਨਹੀਂ, ਤੂੰ ਜਾ ਨਾਸ਼ਤਾ ਕਰ ਜਾ ਕੇ, ਫਿਰ ਚੱਲ ਕਰਾਂਗੇ ਆਪਾਂ। ਤੇ ਹਾਂ ਚੱਲ। ਹੈਂ? ਮਿਸਤਰੀ ਨੇ, ਹਾਂ ਇਹਨਾਂ ਨੇ ਖਾ ਲਈ, ਰੈਡੀ ਆ, ਮੈਂ ਵੀ ਖਾ ਜਾਂਦਾ, ਬਸ ਤੂੰ ਰਹਿ ਗਿਆ। ਹੱਥ ਤੂੰ ਅੰਦਰ ਰੋਟੀ ਖਾ, ਕੋਈ ਚੱਕਰ ਨਹੀਂ। ਤੇ ਇੱਧਰ ਮਿਸਤਰੀ ਸਲੈਬਾਂ ਪਾਉਣ ਲੱਗ ਗਏ ਨੇ ਫਿਰ, ਕਿਉਂਕਿ ਇੱਕ ਬੰਦੇ ਦੀ ਸਾਨੂੰ ਹੋਰ ਨੀਡ ਲੱਗੀ ਹੈ ਨਾ ਵੀ ਇੱਕ ਬੰਦਾ ਹੋਰ ਹੋਣਾ ਚਾਹੀਦਾ ਹੈਗਾ ਪੱਥਰ ਧਰਾਉਣ ਵਾਸਤੇ। ਉਹ ਖੋਡਿਆਂ ਦੀ ਹਾਈਟ ਜ਼ਿਆਦਾ ਬਾਬਿਓ। ਵੈਸੇ ਪਹਿਲਾਂ ਤੁਹਾਡੇ ਸਾਹਮਣੇ ਹੈ ਨਾ, ਅਸੀਂ ਦੋਵਾਂ ਨੇ ਪਤਾ ਧਰਤੇ ਸੀ ਪੱਥਰ, ਮੈਂ ਤੇ ਦਮਣੀ ਨੇ, ਪਰ ਹੁਣ ਤੁਹਾਨੂੰ ਪਤਾ ਸਰੀਰ ਦਾ ਫਰਕ ਪੈ ਗਿਆ ਹਨਾ, ਉਮਰ ਦੇ ਹਿਸਾਬ ਤੇ ਫਰਕ ਪੈ ਹੀ ਜਾਂਦਾ, ਫਿਰ ਬੁੜ੍ਹਾ ਹੋ ਗਿਆ ਸਰੀਰ। ਤਾਂ ਕਰਕੇ ਮੈਂ ਕਿਹਾ ਚੱਲ ਕੇਰਾਂ ਅੰਦਰ ਸਲੈਬਾਂ ਪਾ ਦਈਏ ਤੇ ਜਦੋਂ ਉਦੋਂ ਕੋਈ ਬੰਦਾ ਆ ਜੂ ਫਿਰ ਚੱਕ ਕੇ ਪੱਥਰ ਧਰ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਹਾਂਜੀ ਬਾਬਿਓ, ਤੇ ਕਰ ਲਈ ਪੱਥਰਾਂ ਦੀ ਸੈਟਿੰਗ। ਆ ਦਮਣੀ ਓਏ, ਤੇ ਡਰਮ ਧਰ ਲਏ ਬਈ ਪਹਿਲਾਂ ਨੂੰ, ਤੇ ਮੈਂ ਤੇ ਦਮਨੀ ਦੋਵੇਂ ਹੀ ਚੜਾਵਾਂਗੇ ਹਨਾ। ਲੈ ਕੇ ਬਾਬੇ ਦਾ ਨਾਂ, ਜੈ ਬਾਬਾ ਮੇਰਾ, ਜੈ ਕਾਲੀ ਮਾਤਾ, ਜੈ ਵਾਹਿਗੁਰੂ ਬਾਬਾ, ਜੈ ਜੱਜ ਬਾਬਾ। ਚਲੋ ਜੀ, ਸਾਰੇ ਬਾਬੇ ਤੇ ਵਾਲੇ ਮੇਨ ਮੇਨ ਜਿਹੜੇ ਸਾਡੇ ਪਿੰਡ, ਮਤਲਬ। ਲਓ ਜੀ, ਇੱਕ ਖੁੱਡੇ ਦੇ ਪੱਥਰ ਕਰਤੇ ਆ ਕੰਪਲੀਟ, ਠੀਕ ਹੈ। ਕੋਈ ਨਹੀਂ ਸੱਦਿਆ, ਬਸ ਅਸੀਂ ਸੀਗੇ, ਤਿੰਨ ਅਸੀਂ ਸੀ ਨਾ, ਚੌਥਾ ਆਪਣਾ ਮਿਸਤਰੀ ਡਾਊਨ ਸੀਗਾ। ਤੇ ਇੱਕ ਖੁੱਡੇ ਦੇ ਪੱਥਰ ਚੜਾਤੇ ਆ। ਕੱਢਤੇ ਆਨੇ ਜੀ?
ਕੱਢਤੇ ਜੀ ਜਮਾ।
ਜਮਾ ਕੱਢ ਤੇ ਗੱਲ ਹੀ ਬਣ ਗਈ ਹੈ ਨਾ। ਬਸ ਆਹ ਇੱਕ ਰਹਿ ਗਿਆ ਤੇ ਹੁਣ ਚਾਹ ਦਾ ਟਾਈਮ ਹੋ ਗਿਆ। ਮੈਂ ਫੜ ਲਾਂ ਮਿਸਤਰੀ ਘਰੋਂ ਚਾਹ ਤੇ ਫੇਰ ਬਾ ਪੀ ਕੇ ਤੇ ਇਹ ਵੀ ਚੜਾ ਦਾਂਗੇ। ਮਿੰਟ 20 ਦਾ ਕੰਮ ਹੈ ਸਾਰਾ ਹਨਾ। ਸਹੀ ਗੱਲ ਹੈ। ਚਲੋ ਬਾਬੇ, ਜ਼ੋਰ ਤਾਂ ਲੱਗ ਗਿਆ, ਜ਼ੋਰ ਤਾਂ ਵੱਜ ਗਿਆ ਹਨਾ। ਚਲੋ ਕੋਈ ਚੱਕਰ ਨਹੀਂ, ਜ਼ੋਰ ਤਾਂ ਮਾਰਨਾ ਹੀ ਪੈਂਦਾ ਕੰਮ 'ਚ ਬ੍ਰੋ। ਬਾਕੀ ਅੱਜ ਵੀ ਮੂਕਾ ਖੋਹ ਲਿਆ, ਉਦਣ ਮੈਂ ਮਨਪ੍ਰੀਤ ਦਾ ਮੂਕਾ ਖੋਹ ਲਿਆ, ਉਹ ਵੀ ਮੇਰੇ ਕੋਲੇ ਪਿਆ। ਅੱਜ ਆਹ ਜਿਹੜਾ ਦੂਜਾ ਮੁੰਡਾ ਇੱਕ ਲਾਈਨ ਤੋਂ ਜਾਸ ਹਨਾ, ਇਹਦਾ ਮੂਕਾ ਖੋਹ ਲਿਆ ਵਿਚਾਰੇ ਦਾ, ਨਵਾਂ ਮੂਕਾ ਸੀ, ਜਮਾਂ ਜਲੂਸ ਕੱਢਤਾ। ਲਓ ਜੀ, ਲਗਭਗ ਇੱਕ ਖੁੱਡੇ ਦੇ ਪੱਥਰ ਕਰਤੇ ਕੰਪਲੀਟ ਤੇ ਦੂਜੇ ਖੁੱਡੇ 'ਚ ਆ ਕੇ ਵਿਖਾ ਮੁੰਡਿਆ। ਤੇ ਇੱਧਰ ਵੀ ਧਰਤਾ ਬਈ ਇੱਕ ਪੱਥਰ, ਠੀਕ, ਉਹ ਭੈਣ ਚੋ ਮੇਰੇ ਥੱਲੋਂ ਆ ਖੁੱਲਿਆ ਪਿਆ ਨਾ, ਉੱਪਰੋਂ ਆ ਪੱਕ, ਚਲ ਕੋਈ ਨੀਕਰ ਪਾਈ ਐ ਤੇ ਮੇਰੇ। ਇੱਕ ਪੱਥਰ ਇਹਦਾ ਧਰਤਾ, ਦੋ ਪੱਥਰ ਇਹਦੇ ਆ ਪਏ ਤਾਂ ਹਾਂ, ਇੱਕ ਪੱਥਰ ਇਹਦਾ ਥੱਲੇ ਪਿਆ। ਕੁੱਲ ਮਿਲਾ ਕੇ ਵੀ ਅਸੀਂ ਧਰਤੇ ਬਸ ਲਗਭਗ ਸਾਰੇ ਪੱਥਰ, ਠੀਕ ਹੈ ਕਿ ਨਹੀਂ? ਤਿੰਨ ਪੱਥਰ ਰਹਿ ਗਏ, ਉਹ ਰੱਖ ਕੇ ਫੇਰ ਵਿਖਾਉਣੇ ਆ। ਪਿੱਛੇ ਮਿਸਤਰੀ ਜੀ ਆ ਚੁੱਕੇ ਨੇ, ਇਹਨਾਂ ਦੇ ਮਾਰੋ। ਇਹ ਇੱਕ ਪੱਥਰ ਦੀ ਥੋੜੀ ਜਿਹੀ ਕਟਾਈ ਕਰਨੀ ਪੈਣੀ ਸੀ ਆਪਾਂ ਨੂੰ, ਹਨਾ, ਕਿਉਂਕਿ ਚੱਕਰ ਕੀ ਹੈ, ਇਹ ਆਪਣਾ ਥਾਂ ਸੀਗਾ ਕਾਣੋਂ 'ਚ, ਠੀਕ ਹੈ। ਮੰਨ ਕੇ ਚਲੋ ਕੰਧ 'ਚ ਕਾਣ ਹੈ, ਕੰਧ ਪਰਲੇ ਚੁੰਡ ਤੋਂ ਲੈ ਕੇ ਇੱਧਰ ਨੂੰ ਐ ਨੂੰ ਹਟਦੀ ਆ, ਇੱਧਰ ਨੂੰ ਐ ਕਰਕੇ ਟੇਢੀ ਹੈਗੀ, ਤਾਂ ਕਰਕੇ 1 ਇੰਚ ਦਾ ਫਰਕ ਪੈਂਦਾ ਸੀ ਇੱਕ ਪੱਥਰ ਦਾ, ਬਾਹਰਲੇ ਦਾ ਵਾਧਾ ਸੀ ਬਾਹਰ ਨੂੰ। ਇੱਕ ਚੱਕਰ ਐ ਹੋ ਗਿਆ ਬਈ, ਇਹ ਪੱਥਰ ਕੰਧ 'ਚ ਨਹੀਂ ਨੱਤੇ ਆਪਾਂ ਪਹਿਲਾਂ ਵਾਂਗੂ ਹਨਾ, ਇਹ ਕੰਧ ਦੇ ਨਾਲ ਲਾਏ ਆ ਤੇ ਤਾਂ ਕਰਕੇ ਮੰਨ ਕੇ ਚਲੋ ਵੀ ਵਿੱਚ ਨੱਤੇ ਨਹੀਂ ਗਏ। ਇਹ ਬਸ ਇੱਥੇ ਮਸਾਲਾ ਮਸੂਲਾ ਦੇਵਾਂਗੇ ਲਾ ਇਹਨਾਂ ਦੇ ਆਪਾਂ। ਹਾਂਜੀ, ਵਰਛਾ ਉਹ ਇਹਨੂੰ ਇਹ ਰੱਖੋ, ਇਹ ਕੰਮ ਆਊਗਾ ਇਹ।
ਇਹ ਕੰਮ ਮਿਸਤਰੀ ਵੱਢ ਕੇ ਹੁਣ ਪੱਚ ਰਹੀ
ਠੀਕ ਆ ਬਈ, ਇੱਕ ਪੱਥਰ ਰਹਿ ਗਿਆ, ਬਾਕੀ ਸਾਰੇ ਪੱਥਰ ਧਰਤੇ ਆ, ਠੀਕ ਹੈ। ਤਿੰਨ ਇੱਧਰ ਧਰਤੇ, ਚਾਰ ਉੱਧਰ ਧਰਤੇ, ਲਾਸਟ ਪੀਸ ਉਹ ਪਿਆ, ਉਹ ਵੀ ਰੱਖ ਦਿੰਨੇ ਆ। ਤੇ ਜ਼ੋਰ ਪੂਰਾ ਲੱਗਿਆ ਪਿਆ, ਪਰ ਸਵਾਦ ਆਈ ਜਾਂਦਾ ਮੇਰੇ ਵੀਰੋ, ਕਹਿੰਦੇ ਸਵਾਦ, ਠੀਕ ਹੈ ਕਿ ਨਹੀਂ? ਆਨੇ ਕਰਤੇ, ਠੀਕ ਹੈ। ਚਲੋ ਬਈ, ਹੁਣ ਕੇਰਾਂ ਕੰਮ ਨਿਬੇੜ ਕੇ ਵੀਡੀਓ ਬਾਅਦ ਚ ਲਾਵਾਂਗੇ, ਚੰਗਾ। ਹਾਂਜੀ ਬਾਬਿਓ, ਕਹਿੰਦੇ ਰੱਖ ਤੇ ਪੱਥਰ ਮੇਰੇ ਵੀਰੋ, ਤੇ ਗਰਮੀ ਫੇਰ ਵੱਧ ਗਈ ਐ। ਚਲੋ ਚੰਗੀ ਗੱਲ ਐ, ਮੀਂਹ ਨਾ ਆਵੇ, ਗਰਮੀ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹਾਂਜੀ, ਹਾਂਜੀ, ਦੱਸੋ ਜੀ। ਹਾਂਜੀ, ਹਾਂਜੀ, ਦੱਸੋ ਜੀ।
ਮਸਾਲਾ ਬਣਾਉਣਾ ਹੈ, ਪੰਜ ਬੱਠਲ।
ਹਾਂਜੀ।
ਸਰ ਜੂਗਾ ਯਾਰ ਇੱਕ ਬੱਠਲ।
ਦੱਸੋ, ਦੱਸੋ।
ਪੰਜ ਬੱਠਲ ਬਰੇਤੀ ਦੇ ਪਾ ਕੇ।
ਇੱਕ ਮਸਾਲੇ ਦਾ।
ਇੱਕ ਬੱਠਲ ਮਸਾਲੇ ਦਾ ਬਣਾ ਕੇ ਵਿੱਚ ਛਾਣ ਕੇ ਇਹਦੇ ਵਿੱਚ ਸੁੱਟ ਕੇ ਗਿੱਲਾ ਕਰ ਲਓ।
ਤੇ ਤਾਂ ਰੱਖ ਦੇ ਇੱਟਾਂ ਜਾਂਦੇ ਬਰੋਬਰ।
ਇੱਟਾਂ ਚੋਂ ਤੇ ਮੈਨੂੰ ਕੀ ਟਾਈਮ ਕੀ ਹੋ ਗਿਆ?
ਟਾਈਮ ਹੋ ਗਿਆ, ਠੀਕ ਆ। ਮਿਸਤਰੀ ਤਾਂ ਹੀ ਕਹਿ ਰਿਹਾ ਸੀਗਾ ਵੀ ਮੈਂ ਮਾੜਾ ਜਿਹਾ ਘਰੇ ਜਾ ਕੇ ਆਉਣਾ ਹਨਾ, ਵੈਸੇ ਤਾਂ ਠੰਡ ਅੱਜ, ਕਹਿੰਦਾ ਅੱਜ ਮੇਰਾ ਰੁਕਣ ਵਾਲਾ ਕੋਈ ਕੰਮ ਨਹੀਂ, ਮੈਂ ਘਰੇ ਗੇੜਾ ਹੀ ਮਾਰ ਕੇ ਆਉਣਾ ਸਿਰਫ ਕਹਿੰਦਾ। ਤੇ ਪੱਥਰ ਜਚਾ ਤੇ ਬਾਬਿਓ, ਹੁਣ ਬਣ ਚੱਲੀ ਲੁੱਕ ਖੁੱਡਿਆਂ ਦੀ, ਠੀਕ ਹੈ ਕਿ ਨਹੀਂ? ਕਿਆ ਬਾਤਾਂ ਨੇ, ਬਣ ਗਈ ਫਿਰ ਮੁੰਡਿਆ ਸੋ ਖੁੱਡਿਆਂ ਦੀ ਸ਼ਾਨ, ਸਿਰਾ ਲੱਗ ਗਿਆ ਨਾ।
ਸਿਰਾ ਲੈ ਬਈ, ਇਧਰੋਂ ਵੀ ਜਚਾ ਤੇ ਜਦੋਂ ਬਨੇਰਾ ਬਨੂਰਾ ਬੰਨਤਾ ਬਈ, ਉਦੋਂ ਬਾਅਦ ਸਾਨੂੰ ਪਤਾ ਲੱਗੂ। ਤੇ ਛੱਤ ਬਹੁਤ ਉੱਚੀ ਹੋ ਗਈ ਬਈ ਪਹਿਲਾਂ ਨਾਲੋਂ, ਵੇਖੋ ਛੱਤ ਦਾ ਫਰਕ ਵੇਖੋ ਕਿੱਥੇ ਹੈ ਨਾ। ਤੇ ਜਿੰਨੀ ਛੱਤ ਉੱਚੀ ਆ ਉਨਾ ਹੀ ਚੰਗਾ, ਤੇ ਐਨ ਸਿਰਾ ਲੱਗ ਜੂ ਗੱਲਬਾਤ। ਹੁਣ ਦੇਖ ਲਓ, ਹੁਣ ਤਾਂ ਕੋਈ ਹਵਾ ਦੀ ਘਾਟ ਨਹੀਂ, ਇਧਰੋਂ ਹਵਾ ਸਿੱਧੀ ਐਂ ਟੱਪੂਗੀ, ਇਧਰੋਂ ਆਹ ਹੋ ਗਈ, ਉਹ ਰੋਸ਼ਨਦਾਨ, ਆਹ ਬਾਰੀਆਂ। ਤੇ ਹੁਣ ਵੀ ਇੱਕ ਤੁਸੀਂ ਕਹਿਣਾ ਕਮੀ ਕਿ ਪੇਚੀ, ਇਹ ਤੋਂ ਬਾਅਦ ਤਾਂ ਬਈ ਫਿਰ ਕੋਡੇ ਹੋ ਜਾਣਗੇ, ਫਿਰ ਆਹੀ ਹੱਲ ਹੈ ਇਹਨਾਂ ਮੂਹਰੇ, ਹੋਰ ਤਾਂ ਕੋਈ ਹੱਲ ਨਹੀਂ।
ਨਾਲ ਨਾਲ ਗੇੜਾ ਲਾ ਦੂ ਵੀ ਦੋ ਰਾਜੇ।
ਹਾਂ ਹਾਂ, ਉਹ ਸਾਰਾ ਕੁਝ ਸਮਝ ਗਿਆ, ਸਾਰਾ ਕੁਝ ਲੱਗ ਗਿਆ ਪਤਾ।
ਤੇ ਪੰਤਾਲਾ ਲੈ ਕੇ ਰੱਖ ਦੇ, ਮੈਂ ਗਿਆ ਤੇ ਆਇਆ।
ਤੇ ਰੋਟੀ ਤੇ ਚਾਹ ਕਾਇਮ ਰੱਖੇ, 2 ਵਜਣ ਵਾਲੀ ਆਪਾਂ।
ਹਾਂ।
ਹੈਂ? ਮੈਂ ਰੋਟੀ ਚਾਹ ਵੀ ਕਰ ਲੈ ਆਉਣੇ ਆਪਾਂ, ਠੀਕ ਹੈ ਕਿ ਨਹੀਂ? ਤੇ ਆਹੀ ਕੰਮ ਸੀ, ਇਹ ਤੁਹਾਡੇ ਸਾਹਮਣੇ ਆ ਬਾਬੇ, ਠੀਕ ਹੈ ਕਿ ਨਹੀਂ? ਓ ਮਾਈ ਗੌਡ ਮੇਰੇ ਵੀਰੋ, ਮੌਸਮ 'ਚ ਅਚਾਨਕ ਆ ਗਈ ਤਬਦੀਲੀ ਤੇ ਹੁਣ ਮੈਨੂੰ ਲੱਗਦਾ ਸਾਨੂੰ ਟਿੰਡ ਪੌੜੀ ਚ ਆ ਕੇ ਭੱਜਣਾ ਪਊਗਾ। ਹੈਂ? ਆਈਂ ਪਾਵਾਂਗੇ ਮੀਂਹ ਪੈਂਦੇ ਜੀ, ਪੱਕੀ ਗੱਲ ਹੈ।
ਮਸਾਲਾ ਰਲਿਆ ਪਿਆ।
ਬਸ ਠੀਕ ਆ, ਫਿਰ ਆਪਾਂ ਤਿਆਰ ਐ। ਤੇ ਚਲੋ ਮੈਂ ਤੁਹਾਡੇ ਵਾਸਤੇ ਚਾਹ ਰੋਟੀ ਲਿਆਵਾਂ ਘਰੋਂ। ਤੇ ਆਹ ਕੰਮ ਬਈ ਤਾਹਾਂ ਅਸੀਂ ਚੜ੍ਹਾ ਤੀਆਂ ਇੱਟਾਂ ਬਨੇਰਾ ਬੰਨ੍ਹਣ ਵਾਸਤੇ, ਹੁਣ ਬੰਨਾਂਗੇ ਬਨੇਰਾ ਜੀ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਆ ਗਈ ਬਾਰਿਸ਼ ਬਾਬਿਓ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਕੰਮ ਲੱਗੇ ਪਏ ਆ। ਮੈਂ ਤਾਂ ਘਰੋਂ ਇੱਟਾਂ ਚੱਕੀ ਆਂਦਾ ਸੀ ਵੀ ਆਪਣੀਆਂ ਹਨਾ ਨਵੀਆਂ ਨਵੀਆਂ, ਤੇ ਮੀਂਹ ਨੇ ਫੇਰ ਆ ਕੇ ਗੰਦ ਮਾਰਤਾ ਸਾਰੇ ਦਾ, ਦੇਖੋ ਕੀ ਜਲੂਸ ਕੱਢਤਾ। ਚਲੋ ਕੋਈ ਗੱਲ ਨਹੀਂ, ਆਪਾਂ ਅੰਦਰ ਕੰਮ ਚਲਾ ਲਾਂਗੇ, ਬਾਹਰ ਨਾ ਚਲਾਵਾਂਗੇ। ਹੁਣ ਨਹੀਂ ਕੰਮ ਬੰਦ ਕਰਦੇ, ਮੀਂਹ ਮੂੰਹ ਆ ਜਾਏ, ਭਾਵੇਂ ਬਾੜ ਆ ਜਾਏ। ਲਓ ਜੀ, ਚਲਾਤਾ ਕੰਮ ਬਾਰਿਸ਼ ਤੋਂ ਬਾਅਦ ਵੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਮਿਸਤਰੀ ਜੀ ਨੇ ਕਿਹਾ ਸੀ ਮੀਂਹ ਆਵੇ ਹਨੇਰੀ ਆਵੇ ਕੰਮ ਚੱਲਦਾ ਰੱਖਾਂਗੇ, ਉਹੀ ਗੱਲ, ਮੀਂਹ ਆ ਕੇ ਟੱਪ ਗਿਆ ਤੇ ਕੰਮ ਸਾਡਾ ਚੱਲੀ ਜਾਂਦਾ, ਠੀਕ ਹੈ। ਹਾਂ ਲੈ ਬਾਈ ਓਏ, ਬਾਈ ਓਏ, ਆਹ ਆਇਓ ਫੜੋ, ਆਇਓ ਬੱਠਲ। ਬੈਠੇ ਤੁਸੀਂ ਕੀ ਕਰੀ ਜਾਂਦੇ ਇੱਥੇ? ਹੈਂ? ਭੱਜੋ ਕਮਲਿਆਂ ਵਾਂਗੂ, ਹੈਂ? ਭੱਜੇ ਫਿਰੋ। ਹਾਂ, ਬੰਨ੍ਹਤਾ ਬਈ ਬਨੇਰਾ, ਬਸ ਉਦੋਂ ਬਾਅਦ ਬਨੇਰਾ ਬੰਨ੍ਹ ਕੇ ਉਹ ਪਾਸੇ ਸਾਈਡਾਂ ਤੇ ਮਸਾਲਾ ਲਾ ਕੇ ਪਾਣੀ ਪੂਣੀ ਨਾ ਟੱਪੇ, ਤੇ ਉਦੋਂ ਬਾਅਦ ਥੱਲੇ ਆ ਕੇ ਫਰਸ਼ ਫੁਰਸ਼ ਲਾਉਣੇ ਆ ਅਸੀਂ, ਠੀਕ ਹੈ। ਦਿੰਨੇ ਆ ਤੁਹਾਨੂੰ ਅਪਡੇਟ ਬਾਬੇ, ਬਣੇ ਰਹੋ ਆਪਣੇ ਨਾਲ। ਦਈਏ ਤੁਹਾਨੂੰ ਅਪਡੇਟ ਵੀ ਕੀ ਕੁਛ ਕੰਮ ਕਰਤਾ ਆਪਾਂ ਉਦੋਂ ਬਾਅਦ, ਠੀਕ ਹੈ। ਬਨੇਰਾ ਬੰਨ੍ਹਤਾ, ਪਣਤਾਲਾ ਲਾਤਾ, ਛੱਤ ਪਾਤੀ, ਪੱਥਰ ਪਾਤੇ, ਇੱਕ ਖੁੱਡੇ 'ਚ ਟਾਈਲਾਂ ਚਿਣਤੀਆਂ, ਠੀਕ ਹੈ। ਇੱਕ ਖੁੱਡੇ 'ਚ ਫਰਸ਼ ਲਾਤਾ, ਓਨਲੀ ਘੋਲੂਆ ਰਹਿ ਗਿਆ। ਉਹ ਮਿਸਤਰੀ ਦਾ ਓਨਲੀ 5 ਮਿੰਟਾਂ ਦਾ ਕੰਮ ਹੈ ਘੋਲੂਏ ਦਾ ਸਿਰਫ ਹੀ। ਰੱਖ ਦੇ ਇੱਥੇ, ਕੋਈ ਨਾ ਚੱਕ ਲਾਂਗੇ। ਤੇ ਇਧਰਲੇ ਖੁੱਡੇ 'ਚ ਲਾਈ ਜਾਂਦੇ ਆ, ਠੀਕ ਹੈ। ਲਗਭਗ ਅੱਧੇ ਤੋਂ ਵੱਧ ਚਿਣਤੀਆਂ। ਲਓ ਲਓ, ਚੱਲ ਚੱਲ। ਤੇ ਇਧਰਲੇ 'ਚ ਵੀ ਬਸ ਚਿਣ ਦੇਣਗੇ ਲਗਭਗ। ਤੇ ਉਦੋਂ ਬਾਅਦ ਫਿਰ ਇਹਦੇ 'ਚ ਵੀ ਘੋਲ ਆ ਜੂ, ਇਹਦੇ 'ਚ ਵੀ ਘੋਲ ਆ ਜੂ। ਤੇ ਆਹ ਵੀ ਸਾਫ਼ ਕਰਤਾ ਵਿਚਾਲੇ ਵਾਲਾ, ਇਹਦੇ 'ਚ ਵੀ ਘੋਲ ਆ ਜੂਗਾ ਆਪਣੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਮੈਂ ਕਰਦਾ ਫਿਰ ਦੂਆ ਦੱਸਦੇ ਕੀ ਹਿਸਾਬ ਕਿਤਾਬ ਹੈ। ਲਓ ਜੀ, ਇੱਧਰ ਵੱਡੇ ਕਬੂਤਰ ਕਬੂਤਰਾਂ ਨੂੰ ਦਾਣੇ ਰੱਖ ਦਈਏ। ਮੈਂ ਕਿਹਾ ਟਾਈਮ ਚੋਂ ਟਾਈਮ ਕੱਢ ਕੇ। ਆਇਓ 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 ਬੇਟਾ। ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖਦੇ ਬਈ ਤੇ ਉੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖਦੇ। ਵਾਟਰ ਰਹਿ ਗਿਆ, ਉਹ ਵੀ ਪਾ ਦੇਣੇ ਛੇਤੀ ਛੇਤੀ। ਲਓ ਜੀ, ਤੇ ਵਾਟਰ ਵੀ ਪਾ ਦਈਏ ਬਈ ਨਾਲ ਦੀ ਨਾਲ ਇਹਨਾਂ ਨੂੰ। ਕਬੂਤਰਾਂ ਵਾਲੇ ਪਾਸੇ ਤਾਂ ਪਾ ਜਾਂਦਾ ਤੇ ਕਬੂਤਰਾਂ ਨੂੰ ਵੀ ਪਾ ਦਈਏ। ਹਾਂ, ਲਓ ਜੀ, ਓਕੇ ਰਿਪੋਰਟ। ਪਾਣੀ ਵੀ ਪਾਤਾ ਤੇ ਦਾਣੇ ਵੀ ਪਾਤੇ, ਠੀਕ ਹੈ। ਇੱਧਰ ਕੰਮ ਕਲੀਅਰ ਹੈ, ਲਾ ਦਈਏ ਲੋਕ। ਹਾਂਜੀ ਮੇਰੇ ਵੀਰੋ, ਲਓ ਜੀ, ਮੈਂ ਕਿਹਾ ਦਿਖਾਈਏ ਤੁਹਾਨੂੰ, ਦਈਏ ਅਪਡੇਟ। ਕੰਮ ਪੂਰਾ ਖਿੱਚਦਾ ਬਈ। ਆਹ ਖੁੱਡੇ ਦੀ ਛੱਤ ਫਰਸ਼ ਕੰਪਲੀਟ ਹੈ। ਹੈਂ, ਹੁਣ ਤਾਂ ਖੋਲ੍ਹਣਾ ਨਹੀਂ ਸੀ, ਮਿਸਤਰੀ ਨੇ ਮਨਾ ਕੀਤਾ ਸੀ, ਪਰ ਖੋਲ੍ਹ ਲੈਂਦੇ ਆ। ਆਹ ਖੁੱਡੇ ਦੀ ਵੀ ਫਰਸ਼ ਛੱਤ ਕੰਪਲੀਟ ਹੈ। ਆਹ ਖੁੱਡੇ ਦੀ ਵੀ ਫਰਸ਼ ਕੰਪਲੀਟ ਹੈ, ਠੀਕ ਹੈ। ਰਹਿ ਗਿਆ ਬਸ ਇੱਧਰਲੇ ਪਾਸੇ ਤੇਕਾ ਲਾਉਣ ਵਾਲਾ, ਤੇ ਹੁਣ ਉਹ ਕੰਮ ਕਰਦੇ ਆ ਸਟਾਰਟ ਅਸੀਂ, ਠੀਕ ਹੈ ਕਿ ਨਹੀਂ? ਚਲਾਤਾ ਜੀ ਕੰਮ ਰਖਣੇ ਬਣਾਉਣ ਦਾ, ਤੇ ਬਲਜੀਤ ਜੀ ਵੀ ਪਹੁੰਚ ਚੁੱਕੇ ਨੇ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਠੀਕ ਹੈ, ਚਲੋ ਚਲੋ ਜੀ, ਲੱਗੇ ਰਹੋ। ਮੈਂ ਬਲਜੀਤ ਦੀ ਵੀਡੀਓ ਬਣਾਉਂਦਾ, ਮੈਂ ਕਿਹਾ ਆਇਆ ਮੁੰਡਾ ਤੇ ਮੈਂ ਮਿਸਤਰੀ ਵਾਸਤੇ ਉਹ ਲਿਆ ਦਾਂ ਯਾਰ। ਮਿਸਤਰੀ ਨੂੰ ਨੀਰੇ ਦੀ ਨੀਡ ਹੈ, ਨੀਰਾ ਆਪਣੇ ਹੈ ਨਹੀਂ, ਆਪਾਂ ਤੋਂ 2 ਦਿਨ ਹੋ ਗਏ ਲਿਆਂਦਾ ਸੀ ਵੱਢ ਕੇ, ਫਿਰ ਤਾਏ ਕੇ ਲੈ ਕੇ ਆਉਣਾ ਜਾ ਕੇ ਹਨਾ। ਮੈਂ ਕਿਹਾ ਮਿਸਤਰੀ ਦਾ ਹੱਲ ਕਰਕੇ ਦੇਵਾਂ ਵਿਚਾਰੇ ਦਾ। ਹਾਂਜੀ ਮੇਰੇ ਵੀਰੋ, ਇੱਟਾਂ ਘਟ ਗਈਆਂ ਸੀ ਸਾਡੇ ਕੋਲ ਨਵੀਆਂ, ਤੇ ਸਪੈਸ਼ਲ ਦੇਖੋ ਲੈ ਕੇ ਆਂਦੀਆਂ ਮੋਟਰਸਾਈਕਲ ਦੇ ਭੱਠੇ ਤੋਂ ਧਰ ਕੇ ਹਨਾ। ਸੱਚ ਨਾ ਦੱਸਦੀ ਹੁਣ ਵੀ ਬਲਜੀਤ ਕੋ ਚੱਕ ਕੇ ਲਿਆਂਦੀਆਂ ਇਹ। ਹੈਂ? ਆਦਮ ਨਹੀਂ ਫੜੀ ਮਾੜਾ ਜਾ ਕੇ ਡਿੱਗ ਨਾ ਪਵੇ ਆ ਕੇ, ਠੀਕ ਹੈ ਕਿ ਨਹੀਂ? ਇਹ ਲਾਈ ਜਾਂਦੇ ਆ ਪਾਣੀ। ਬਸ ਹੁਣ ਲਾ ਦਿੰਦੇ, ਚਿਣ ਦਿੰਦੇ, ਸਿਰਾ ਲਾ ਦਾਂਗੇ ਆਪਾਂ, ਦੇਖੀ ਚੱਲਿਓ। ਦੇਖੀਏ ਕੀ ਕੁਛ ਕਰਤਾ ਇਹਨਾਂ ਨੇ। ਕਿਆ ਬਾਤਾਂ ਨੇ, ਸਿੱਧੀ ਕਰਤੀ ਇਹ ਤਾਂ, ਸਿੱਧੀ ਕਰਤੀ ਰੱਬ ਨੂੰ ਖੜੀ ਹੈ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ।
ਕਿਆ ਸੀਨ ਹੈ ਬਾਹਰ।
ਕਿਆ ਸੀਨ, ਕਿਆ ਸੀਨ, ਵਾਹ, ਕਿਆ ਸੀਨ ਹੈ ਨਾ। ਉਹੀ ਗੱਲ ਬਣ ਗਈ। ਸਹੀ ਹੈ, ਸੈੱਟ ਹੈ ਕੰਮ, ਓਕੇ ਰਿਪੋਰਟ। ਵਾਹ ਵਾਹ।
ਬਣੀ ਦੇਖੋ, ਉਹਨਾਂ ਨੂੰ ਆਨੇ ਕੱਢ ਦੇਣੇ ਬਾਹਰ।
ਆਨੇ ਕੱਢਣਾ ਰਹਿੰਦੇ ਆ, ਬਾਹਰ ਕੱਢਣੇ ਆਨੇ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਡਲੀ ਕੋਈ ਨਾ, ਆਨੇ ਇਹ ਆਪੇ ਕੱਢ ਦੋ ਮਿਸਤਰੀ।
ਉਹ ਪਿਆ ਪਾ ਦੀ ਨਿਰਾ ਜਿਹਾ ਮਾੜਾ ਵਿੱਚ ਪਾ ਕੇ ਪਾਣੀ ਪਾ ਲਾ।
ਨਹੀਂ, ਇੱਕ ਮਿੰਟ।
ਆਨੇ ਕੱਢਣ ਦਿਓ।
ਇਹ ਬਸ, ਬਸ, ਬਸ।
ਬਸ।
ਵਾਹ ਵਾਹ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਆਂਦੀ, ਨਹਾਈ ਧੋਈ ਵੀ ਕਰ ਆਂਦੀ ਬਾਬੇ ਹੁਣ, ਤੇ ਓਕੇ ਰਿਪੋਰਟਾਂ। ਤੇ ਕੰਮ ਤੁਹਾਨੂੰ ਪਤਾ ਹੀ ਹੈ ਸਾਰੇ ਦਿਨ ਚ ਅੱਜ ਆਪਾਂ ਕੀ ਕੀ ਕੀਤਾ, ਠੀਕ ਹੈ ਕਿ ਨਹੀਂ? ਸ਼ਾਇਦ ਇੱਧਰ ਦੀ ਵੀਡੀਓ ਨਾ ਬਣਾਈ ਗਈ ਹੋਵੇ। ਲਓ ਜੀ, ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਤੇ ਲਗਭਗ ਇੱਧਰਲੇ ਪਾਸੇ ਵਾਲੇ ਕੰਪਲੀਟ ਆ ਬਈ ਆਪਣੇ ਆਪ ਨੇ, ਬਸ ਓਨਲੀ ਪਲਸਤਰ ਰਹਿ ਗਿਆ। ਤੇ ਇੱਧਰਲੇ ਪਾਸੇ ਮੈਂ ਤੁਹਾਨੂੰ ਦੱਸ ਦਿੰਦਾ ਕੀ ਸੀਨ ਬਣਾਉਣਾ। ਇੱਧਰਲੇ ਪਾਸੇ ਸਿਰਫ ਐਂ ਵਿਚਾਲੇ ਇੱਕ ਇੱਟ ਲਾਉਣੀ ਹੈ, ਮਤਲਬ ਪੂਰੇ ਖੁੱਲੇ ਖੁੱਲੇ ਖਾਨੇ ਬਣਾ ਦਿਆਂਗੇ। ਅੱਗੇ ਇਹਨਾਂ ਦੇ ਫਿਊਚਰ 'ਚ ਜਾਲੀ ਲਾਉਣ ਦੀ ਸਕੀਮ ਹੋਈ ਵੀ ਪਿੰਜਰੇ ਟਾਈਪ ਹਨਾ, ਕੱਲੀ ਕੱਲੀ ਜੋੜੀ ਵਾਸਤੇ, ਉਹ ਵੀ ਕਰ ਦਿਆਂਗੇ ਸਕੀਮ ਆਪਾਂ। ਤੇ ਇੱਧਰ ਬਸ ਐਂ ਸੈਂਟਰ 'ਚ ਇੱਕ ਕੰਧ ਲਾਉਣੀ ਆ, ਤੇ ਬਾਕੀ ਇੱਧਰ ਤੁਹਾਨੂੰ ਪਤਾ ਹੈ ਵੀ ਤਿੰਨ ਤਿੰਨ ਰਖਣੇ ਬਣ ਗਏ ਪੂਰੇ ਖੁੱਲੇ ਬਈ, ਪੂਰੇ ਵੱਡੇ।
ਐਨ ਪੂਰੇ ਖੁੱਲੇ ਐ, ਕੋਈ ਚੱਕਰ ਵਾਲੀ ਗੱਲ ਨਹੀਂ ਕਬੂਤਰ ਨੂੰ ਹਨਾ। ਇੱਕ ਆਲਣੇ 'ਚ ਹੀ ਮਤਲਬ ਵੀ ਇੱਧਰ ਭਾਵੇਂ ਦੀ ਬੱਚੇ ਪਾਲ ਕੇ ਤੇ ਇੱਧਰ ਹੀ ਦੂਰੇ ਆਂਡੇ ਲਾ ਸਕਦਾ ਇਹ ਕਬੂਤਰੀ ਆਪਦੇ ਹਨਾ। ਤੇ ਇਹੀ ਕੰਮ ਧੰਦਾ ਕੀਤਾ ਬਈ ਬਸ ਨਾ ਸਾਰਾ। ਤੇ ਹੁਣ ਆਪਾਂ ਛੇਤੀ ਛੇਤੀ ਬਸ ਕੰਮ ਨਿਬੇੜੀਏ, ਇੱਧਰਲੇ ਕਬੂਤਰਾਂ ਨੂੰ ਦਾਣਾ ਦੂਣਾ ਪਾਈਏ, ਫਿਰ ਵਲੌਗ ਦੀ ਐਂਡਿੰਗ ਕਰਾਂਗੇ। ਕੀ ਯਾਰ ਬਾਬੇ, ਉਹ ਲਾਈਟ ਗਈ। ਇੱਕ ਲਾਈਟ ਨੇ ਬਹੁਤ ਤੰਗ ਕੀਤਾ ਵੇ ਸੱਚੀ ਸੁਬਾਹ ਦਾ ਨਾ, ਗੱਪ ਨਹੀਂ ਮਤਲਬ ਲੈਣੀ ਕਰ ਲਈ ਯਾਰ ਜਮਾਂ। ਹੁਣ ਵੀ ਆਏਂ ਸੀ ਨਾ, ਛੇਤੀ ਛੇਤੀ ਲਾਈਟ ਹੈਗੀ, ਦਾਣਾ ਪਾਣੀ ਪਾ ਦੂੰਗਾ ਮੈਂ ਤੇ ਸੌਂ ਜਾਵਾਂਗੇ, ਪਰ ਕਿੱਥੇ ਇਹਨਾਂ ਦੀ ਭੈਣ ਦੀ ਤੇ ਲਾਈਟ ਵਾਲਿਆਂ ਦੀ ਸਹੁੰ ਲੱਗੇ ਯਾਰ, ਬਹੁਤ ਧੱਕਿਆ ਲਾਈਟ ਤੇ। ਪਹਿਲਾਂ ਸ਼ਾਮ ਨੂੰ ਜਦੋਂ ਖੁੱਡੇ ਅੰਦਰੋਂ ਕੰਮ ਚੱਲੀ ਜਾਵੇ, ਲਾਈਟ ਜਾ ਵੜਿਆ ਕਰੇ, ਸਾਨੂੰ ਫਲੈਸ਼ਾਂ ਜਗਾਉਣਾ ਪਿਆ ਕਰਨ, ਫੇਰ ਲਾਈਟ ਜਾ ਵੜਿਆ ਕਰੇ, ਆ ਜਾ ਕਰੇ ਕਦੇ। ਕੀ ਯਾਰ ਭੈਣ ਦੀ ਲੱਕੜ ਯਾਰ, ਕਰਮਾਂ 'ਚ ਧੱਕੇ ਹੀ ਲਿਖਿਆ ਸੱਚੀ, ਸਹੁੰ ਲੱਗੇ ਯਾਰ। ਆ ਗਈ ਯਾਰ ਬਾਬੇ ਲਾਈਟ, ਕਦੋਂ ਦਾ ਉਡੀਕੀ ਜਾਂਦਾ ਵਾ। ਉਹਨੇ ਭੁਜੀਆ ਪਾਇਆ ਸੀਗਾ ਮਿਸਤਰੀ ਦੇ ਪੈਗ ਸ਼ੈਗ ਵਾਲਾ, ਮੈਂ ਕਿਹਾ ਉਹ ਖਾ ਲਈਏ। ਤੇ ਹੁਣ ਆਪਾਂ ਚੱਲੀਏ ਭਾਈ ਸਾਹਿਬ ਬੈਠਕ ਵਾਲੇ ਕਬੂਤਰਾਂ ਨੂੰ ਦਾਣੇ ਪਾਉਣ। ਲਓ ਜੀ, ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣੇ। ਇੱਕ ਮਿੰਟ, ਪਹਿਲਾਂ ਤੈਨੂੰ ਭਾਂਡਾ ਸਾਫ਼ ਕਰ ਲਈਏ ਇਹਨਾਂ ਦਾ ਦਾਣਿਆਂ ਵਾਲਾ। ਆਇਓ ਓਏ, ਆਇਓ, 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 ਆਇਓ ਚੋਬਰੋ। ਤੇ ਪਾਣੀ ਵੀ ਯਾਰ ਘੱਟ ਹੀ ਹੈ ਇਹਨਾਂ ਕੋਲੇ। ਲਓ ਜੀ, ਫੇਰ ਭੈਣੀ ਆਤੀ ਲਾਈਟ ਵਾਲੇ ਨੇ। ਮਸਾਂ ਉੱਠ ਕੇ ਗਿਆ ਸੀ ਦਾਣੇ ਪਾਉਣ ਹਨਾ, ਜਦੋਂ ਨੂੰ ਪਾਣੀ ਪਾਉਣ ਦੀ ਤਿਆਰੀ ਕੀਤੀ, ਉਧਰ ਮੈਂ ਖੁੱਡੇ ਚੱਲ ਪਾਣੀ ਵੀ ਪਾਇਆ ਉਹਨੇ, ਉਹਨੂੰ ਲਾਈਟ ਫੇਰ ਗਈ। ਲੈ ਫੜ ਦੋ ਭੂਤ ਲੱਤਾਂ। ਆ ਗਈ ਬਾਬੇ, ਫੇਰ ਆ ਗਈ ਲਾਈਟ। ਚਲੋ ਹੁਣ ਪਾ ਦਈਏ ਪਾਣੀ ਬਈ ਇਹ ਕਬੂਤਰਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਓਕੇ ਰਿਪੋਰਟ ਬਈ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ, ਆਪਾਂ ਵੀ ਫ੍ਰੀ ਹੋ ਗਏ। ਲਗਭਗ ਟਾਈਮ ਹੋ ਗਿਆ ਹੋਣਾ ਭਾਈ ਸਾਹਿਬ 11 ਪੂਰਾ ਵੱਜ ਗਿਆ ਹੋਣਾ ਨਾ। 11 ਵਜੇ ਹੁਣ ਆਪਾਂ ਪਾਵਾਂਗੇ, ਪੈਂਦੇ ਨਹੀਂ ਮਤਲਬ ਫੋਨ ਫਾਨ ਚਲਾਵਾਂਗੇ, 12-1 ਵਜੇ ਸੌਵਾਂਗੇ। ਸੁਬਾਹ 7 ਵਜੇ ਫੇਰ ਮਿਸਤਰੀ ਨੇ ਚੱਕ ਲੈਣਾ ਆਪਾਂ ਨੂੰ ਹਨਾ, ਆਨੇ ਕੱਢ ਦੇਣਾ ਉੱਠਣ ਸਾਰ ਹੀ। ਓਕੇ ਬਈ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਹਨਾ, ਬਸ ਮੌਸਮ ਸੈੱਟ ਰਹੇ ਤੇ ਜਲਦੀ ਤੋਂ ਜਲਦੀ ਕੰਮ ਨਿਬੇੜ ਕੇ ਆਪਾਂ ਵੀ ਜੋੜੀਆਂ ਜਾੜੀਆਂ ਲਾਈਏ ਹਨਾ। ਕਾਹਲ ਆਈ ਜਾਂਦੀ ਮੈਨੂੰ ਵੈਸੇ। ਤੇ ਠੀਕ ਹੈ ਜੀ, ਓਕੇ, ਬਸ ਬਾਏ ਬਾਏ ਸਾਰਿਆਂ ਨੂੰ, ਲਵ you, good night.